ਕੀ ਸਮਝਾਵਾਂ ਕੁਝ ਸਮਝ ਨਾ ਪਾਵਾਂ ਉਸ ਰੱਬ ਦੇ ਵਰਗਾ ਇੱਕ ਲਫ਼ਜ਼ ਬਣਾਵਾ ਹੁਲਕੇ ਹਰ ਇੱਕ ਨਾਮ ਨੇ ਦਿਲ ਜਦ ਵੀ ਲਬਾਨੋ ਖੋਲ੍ਹਦਾ ਬੋਲਦਾ ਬੋਲਦਾ ਦਿਲ ਸਾਇਆ ਸਾਇਆ ਬੋਲਦਾ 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 ਦਿਲ ਸਾਇਆ ਸਾਇਆ ਬੋਲਦਾ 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 ਦਿਲ

ਨੇ ਜੀ ਮੇਰੇ ਡੈਡ ਇਹਨੇ ਪਿਆਰੇ ਨੇ ਉਹਨਾਂ ਨੇ ਪਿਆਰ ਨਾਲ ਸਾਰਾ ਨੂੰ ਮਨਾ ਲਿਆਣਾ ਮੈਨੂੰ ਪਤਾ ਹੈ ਔਰ ਸਾਡੀ ਫੈਮਿਲੀ ਦਾ ਇਹੀ ਦਸਤੂਰ ਆ ਇਹੀ ਰਿਵਾਜ ਆ ਕਿ ਕਿਸੇ ਨੂੰ ਪਿਆਰ ਨਾਲ ਮਨਾ ਲੇਦਾ ਜਾਂ ਗਾ ਕੇ ਮਨਾ ਲੀਦਾ ਸੀ ਤੇ ਇਹੀ ਕੋਸ਼ਿਸ਼ ਕਰ ਰਹੇ ਤੁਸੀਂ ਹੰਸਰਾਏ ਦੇ ਬੇਟੇ ਉਹ ਅੱਜ ਉਹਨਾਂ ਨੂੰ ਸਪੋਰਟ ਕਰ ਰਹੇ ਹੋ ਵਿਰੋਧ ਹੋ ਰਿਹਾ ਕਿਉਂ ਹੋ ਰਿਹਾ ਵਿਰੋਧ ਵਿਰੋਧ ਮੈਨੂੰ ਆਪ ਨਹੀਂ ਸਮਝ ਆ ਰਹੀ ਜੀ ਕਿਉਂ ਹੋ ਰਿਹਾ ਬਟ ਸਲੋ ਜੋ ਵਿਰੋਧ ਕਰ ਵੀ ਰਹੇ ਨੇ ਤੇ ਮੈਂ ਕਹਿੰਦਾ ਠੀਕ ਹੈ ਉਹਨਾਂ ਦਾ ਰਾਈਟ ਹੈ ਜੀ ਵਿਰੋਧ ਕਰਨਾ ਬਟ ਕੁਝ ਤਰੀਕਾ ਉਹਨਾਂ ਦਾ ਮੈਨੂੰ ਸਾਰਿਆਂ ਨੂੰ ਨਹੀਂ ਸ਼ੁਰੂਆਤ ਦੇ ਰਿਹਾ ਜਾਂ ਬਸਾਂ ਨਹੀਂ ਲੱਗ ਰਹਾ ਮੈਂ ਇਹ ਹੀ ਅਪੀਲ ਕਰੂੰਗਾ ਤੁਹਾਡੇ ਆਪਣੇ ਬੱਚਿਆਂ ਦੀ ਜੀ ਅ ਪੰਜਾਬ ਨੇ ਸਾਨੂੰ ਬਹੁਤ ਕੁਝ ਦਿੱਤਾ ਹਮੇਸ਼ਾ ਹੀ ਪਿਆਰ ਸਤਕਾਰ ਹਰ ਕੁਝ ਦਿੱਤਾ ਤੇ ਜੇ ਤੁਹਾਨੂੰ ਲੱਗਦਾ ਵੀ ਕੁਝ ਗਲਤ ਆਇਆ ਹੈ ਤਾਂ ਆਪ ਆਪ ਜੋੜ ਕੇ ਮਾਫੀ ਹੈ ਅੱਜ ਵੀ ਕਹਿ ਰਹੇ ਹਾਂ ਰਾਈਟ ਉਹਨਾਂ ਦਾ ਕੀ ਰਾਈਟਰ ਕਿਉਂ ਉਹ ਕੀ ਮੰਗਾਇੀ ਦੀ ਖਾਣਾ ਨਹੀਂ ਆ ਮੰਗ ਰਹੇ ਨੇ ਮੈਨੂੰ ਨਹੀਂ ਪਤਾ ਜੀ ਕੀ ਮੰਗ ਰਹੇ ਨੇ ਉਹ ਬਟ ਮੈਂ ਇਹੀ ਕਹਣਾ ਕਿ ਦੇਖੋ ਕੁਝ ਲਿਮਿਟਿਡ ਜਿਹੜੇ ਹੈਗੇ ਨੇ ਲੋਕ ਉਹ ਇੱਕ ਪ੍ਰੋਪਗੈਂਡਾ ਵੀ ਚਲਾ ਰਹੇ ਨੇ ਉਸમના ਦੇ ਖਲਾਫ ਕਿ ਕਿਉਂਕਿ ਕੈਂਡੀਡੇਟਸ ਤਾਂ ਹੋਰ ਵੀ ਬਹੁਤ ਨੇ ਬਟ ਜ਼ਿਆਦਾ ਉਹਨਾਂ ਦਾ ਹੀ ਹੋ ਰਿਹਾ ਤਾਂ ਕਰਕੇ ਕੱਲ ਇਮੋਸ਼ਨਲ ਵੀ ਹੋ ਗਏ ਸੀ ਕਿ ਕਿਉਂ ਮੇਰੇ ਨਾਲ ਹੀ ਕਿਉਂ ਇਦਾਂ ਕਰ ਰਹੇ ਆ ਪਰ ਸਾਨੂੰ ਇਹੀ ਆ ਬੀਇੰਗ ਅ ਸਨ ਮੈਂ ਉਹਨਾਂ ਦੇ ਨਾਲ ਖੜਾ ਹਾਂ ਉਹਨਾਂ ਦੀ ਕੈਂਪੇਨਿੰਗ ਤੇ ਆਂ ਬਸ